ਸਾਧ ਕੋਲੇ ਬੈਠੇ ਲੋਕਾਂ ਨੂੰ ਹਨੇਰਾ ਹੋ ਗਿਆ ਤੇ ਸਾਧ ਨੇ ਉਹਨਾਂ ਨੂੰ ਸਾਰਿਆਂ ਨੂੰ ਜਾਣ ਵਾਸਤੇ ਕਿਹਾ। ਆਓ ਅੱਗੇ ਸੁਣੀਏ। ਸਭ ਦੁਨੀਆ ਜੋ ਮਤਲਬੀ, ਮਤਲਬ ਕੇ ਸਭ ਜਾਨ। ਨਾ ਕਵੀਆਂ ਦੇ ਵਾਂਗ ਮੈਂ ਜਾਦੇ ਕਰਾਂ ਬਖਾਨ। ਜਿਸ ਵੇਲੇ ਬੈਠਿਆਂ ਨੂੰ ਪੈ ਗਈ ਰਾਤ ਜੀ, ਸਾਧੂ ਫੇਰ ਮੂੰਹੋਂ ਆਖਦਾ ਹੈ ਬਾਤ ਜੀ। ਇੱਥੇ ਤੁਸੀਂ ਬਹਿ ਗਏ ਮਾਰ ਕੇ ਤੇ ਧਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਹੁਣ ਕਾਸ ਵਾਸਤੇ ਲਗਾਓ ਦੇਰ ਨੂੰ, ਦਰਸ਼ਨ ਫੇਰ ਕਰਨਾ ਸਵੇਰ ਨੂੰ। ਆਜ ਬਾਵਾ ਕਾਮ ਕੋਈ ਤੇਰੇ ਘਰ ਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਜਾਓ ਉੱਠ ਸਾਰੇ ਜੋਗੀੜਾ ਉਚਾਰਦਾ, ਮੈਨੂੰ ਕਿਉਂ ਭੁਲਾਵੋ ਨਾਮ ਕਰਤਾਰ ਦਾ। ਮੇਰੇ ਕੋਲ ਦੇਣ ਨੂੰ ਸਰਾਫ ਵਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਸਾਧ ਕੋਲ ਬੈਠ ਕੇ ਨਫਾ ਕੀ ਖੱਟਣਾ, ਸਮਾਂ ਘਰ ਆਪਣਾ ਮੁਫਤ ਪੱਟਣਾ। ਆਪਣੀ ਕਮਾਈ ਨਾਲ ਆਪ ਤਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਪਈ ਮਠਿਆਈ ਹੈ ਫੜਾਈ ਸਭ ਨੂੰ, ਨਹੀਂ ਸਾਧ ਕਰਦਾ ਜਰਾ ਵੀ ਲੱਭ ਨੂੰ। ਸਾਧੂਆਂ ਨੇ ਜੱਗ ਤੋਂ ਪਰੇ ਹੀ ਟਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਸਾਨੂੰ ਮਿੱਸਾ ਅੰਨ ਹੀ ਹਜ਼ਾਰ ਭੋਗ ਹੈ, ਸੁੰਦਰ ਪਦਾਰਥ ਜਗਤ ਜੋਗ ਹੈ। ਕਿਸ਼ੋਰ ਚੰਦਾ ਅਸੀਂ ਇੱਕ ਪੇਟ ਭਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ, ਅਸੀਂ ਮਹਾਰਾਜ ਦਾ ਭਜਨ ਕਰਨਾ। ਜਦ ਸਾਧੂ ਧਮਕੀ ਦਈ ਗਏ ਘਰਾਂ ਨੂੰ ਲੋਗ, ਬੁੱਧ ਸਿੰਘ ਰਾਜਾ ਰਹਿ ਗਿਆ ਸੁਣੋ ਮਿਟਾ ਕੇ ਸੋਗ। ਬੁੱਧ ਸਿੰਘ ਨੂੰ ਜਾਨੀ ਕਹੇ, ਸੁਣੋ ਤੁਸੀਂ ਮਹਾਰਾਜ, ਕਿਸ ਕਾਰਨ ਬੈਠੇ ਇਹਾਂ ਕਰੋ ਆਪਣੇ ਕਾਜ। ਬੁੱਧ ਸਿੰਘ ਕਹੇ ਹੱਥ ਜੋੜ ਦੋਈਐ, ਜਿਸ ਵੇਲੇ ਉੱਥੇ ਜੀ ਰਿਹਾ ਨਾ ਕੋਈ ਹੈ। ਬੇੜੇ ਰੁੜੇ ਜਾਂਦੇ ਨੂੰ ਨਦੀ ਚੋਂ ਤਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਅੱਗੇ ਮਹਾਰਾਜ ਮਰਜ਼ੀ ਤੁਮਾਰੀ ਹੈ, ਦੋਵੇਂ ਹੱਥ ਜੋੜ ਅਰਜ਼ ਗੁਜ਼ਾਰੀ ਹੈ।
ਅਸੀਂ ਲੋਕ ਥੋਡੇ ਭਿਸ਼ਕ ਦੁਆਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਤਾਰ ਦੇਣ ਸਾਧੂ ਜੀ ਨਿਗਾਹ ਨੂੰ ਮਾਰ ਕੇ, ਮਨਸ਼ਾ ਤੁਮਾਰੀ ਬੈਠੇ ਹਾਂ ਸਵੇਰ ਕੇ। ਤਾਰ ਦੇਣ ਸਾਧੂ ਜੀ ਨਿਗਾਹ ਨੂੰ ਫੇਰ ਕੇ, ਮਨਸ਼ਾ ਤੁਮਾਰੀ ਬੈਠੇ ਹਾਂ ਸਵੇਰ ਕੇ। ਤੇਰੇ ਮੂਹਰੇ ਡਿੱਗਿਆ ਅਖੀਰ ਬਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਤੇਰੇ ਬਿਨਾਂ ਮੇਰਾ ਜੱਗ ਵਿੱਚ ਹੋਰ ਨੀ, ਹੋਰ ਗੱਲ ਕੋਲ ਮੈਂ ਕਿਸੇ ਦੇ ਤੋਰਨੀ। ਗਾਲੀਆਂ ਬੇਸ਼ੱਕ ਮੈਨੂੰ ਹੋਰ ਚਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਤੇਰੇ ਬਿਨਾਂ ਮੇਰਾ ਜੱਗ ਵਿੱਚ ਹੋਰ ਨੀ, ਹੋਰ ਕੋਲ ਬਾਤ ਮੈਂ ਕਦੀ ਨੀ ਤੋਰਨੀ। ਗਾਲੀਆਂ ਬੇਸ਼ੱਕ ਮੈਨੂੰ ਹੋਰ ਚਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਸਾਰੇ ਮੇਰੇ ਕਾਮ ਨੂੰ ਦੁਹਾਈ ਰਾਮ ਦੀ, ਗੱਲ ਰਾਜ ਭਾਗ ਦੀ ਜਰਾ ਨੀ ਭਾਵਦੀ। ਚਾਹੇ ਮੈਨੂੰ ਚੁੱਕ ਤੂੰ ਕੂਏਂ ਮੇਂ ਡਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਅੱਜ ਦਿਨ ਗੱਲ ਹੈ ਤੁਮਾਰੇ ਜੋਕਰੀ, ਭਾਵੇਂ ਮੇਰੇ ਕੋਲੋਂ ਜੀ ਉਠਾਓ ਟੋਕਰੀ। ਕਿਸ਼ੋਰ ਚੰਦਾ ਬੋਲ ਮਨ ਗੁਨਾਹਗਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ, ਮੇਰਾ ਮਹਾਰਾਜ ਕਾਰਜ ਸਵਾਰ ਦੇ। ਅੱਛਾ ਰਾਜਾ ਆਖ ਤੂੰ ਕੀ ਤੇਰਾ ਹੈ ਕਾਜ, ਸਾਰਨ ਵਾਲਾ ਕੌਣ ਮੈਂ ਦੇਊ ਸਾਰ ਮਹਾਰਾਜ। ਬੁੱਧ ਸਿੰਘ ਕਹੇ ਮਹਾਰਾਜ ਮੇਰੀ ਬਾਤ ਸੁਣੋ, ਪਦਮਣ ਨਾਰ ਮੈਂ ਦਗੇ ਨ ਮੰਗਵਾਈਐ। ਜਾਵਾਂ ਉਹਦੇ ਪਾਸ ਖਾਸ ਕੱਢ ਲੈ ਕਟਾਰ ਮੈਨੂੰ, ਮੇਰੀ ਉਹਦੀ ਕਿਸ ਬਿਧ ਬਣੇ ਰਸ਼ਨਾਈਐ। ਸਰੜ ਸਰੜ ਜਦੋਂ ਸੂਤ ਲੇ ਕਟਾਰ ਤਾਈਂ, ਉਸ ਵੇਲੇ ਰਹੇ ਨਾ ਸੁਰਤ ਮੈਨੂੰ ਕਾਈਐ। ਕੇਰਾਂ ਭੀ ਨਾ ਬੋਲੀ ਮੇਰੇ ਨਾਲ ਜੋ ਕਿਸ਼ੋਰ ਚੰਦਾ, ਜਾਣੋ ਜਿਸ ਦਿਨ ਤੇ ਉਹ ਮੇਰੇ ਘਰ ਆਈ ਐ। ਸੁਣ ਕੇ ਤੇ ਗੱਲ ਜਲ ਗਿਆ ਹੈ ਸਰੀਰ ਸਾਰਾ, ਫੜ ਜਾਨੀ ਚਿਮਟਾ ਰਗਾਂ ਦੇ ਵਿੱਚ ਮਾਰਦਾ। ਹੋਸ਼ ਨਾਲ ਬੋਲ ਓਏ ਤੂੰ ਰਿਹਾ ਕਿਉਂ ਕੁਫਰ ਤੋਲ, ਚੰਗਾ ਤੂੰ ਬਣਾਵਦਾ ਦਲਾਲ ਮੈਨੂੰ ਨਾਰ ਦਾ। ਹੋਰ ਚਾਰ ਫੌੜੀਆਂ ਜਵਾੜੇ ਕੋਲ ਛੱਡੀਆਂ ਜਾਂ, ਉਸੇ ਵੇਲੇ ਬੁੱਧ ਸਿੰਘ ਮਾਈ ਨੂੰ ਚਿਤਾਰਦਾ। ਪੈਰਾਂ ਉੱਤੇ ਰਾਜਾ ਫੇਰ ਡਿੱਗਿਆ ਕਿਸ਼ੋਰ ਚੰਦਾ, ਫੇਰ ਸਾਧ ਮਨ ਮੇ ਮਿਹਰ ਤਾਈਂ ਧਾਰਦਾ, ਫੇਰ ਸਾਧ ਮਨ ਮੇ ਮਿਹਰ ਤਾਈਂ ਧਾਰਦਾ।